ਵਾਹਿਗੁਰੂ, ਮੈਂ ਇਸ ਟਾਈਮ ਨੈਸ਼ਨਲ ਹਾਈਵੇ ਤੇ ਆ, ਜਿਹੜਾ ਲਖਨਊ ਤੋਂ ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ ਵੱਲ ਜਾ ਰਿਹਾ। ਬਾਕੀ ਹਨੇਰਾ ਹੋ ਗਿਆ ਵਾ। ਬਾਕੀ ਮੈਂ ਇਸ ਟਾਈਮ ਹਾਈਵੇ ਤੇ, ਇੱਥੇ ਹਾਲੇ ਤੱਕ ਕੋਈ ਸਟੇ ਦਾ ਪ੍ਰਬੰਧ ਨਹੀਂ ਹੋਇਆ। ਅੱਜ ਬਿਲਕੁਲ ਹੀ ਹਨੇਰਾ ਹੋ ਗਿਆ, ਕਿਉਂਕਿ ਇਹ ਰਸਤਾ ਸਿੱਧਾ ਹਾਈਵੇ ਇੱਥੇ ਹੁਣ ਇਹ ਆਪਾਂ ਨੂੰ ਕੁਛ ਨਹੀਂ, ਨਾ ਲੋਕੇਸ਼ਨ 'ਚ ਸ਼ੋ ਹੋ ਰਿਹਾ ਕੋਈ ਹੋਟਲ ਵਗੈਰਾ। ਬਾਕੀ ਚਾਲੇ ਪਾਏ ਪਏ ਆ। ਦੇਖੋ ਵਾਹਿਗੁਰੂ ਦੀ ਮਿਹਰ ਨਾਲ ਕਿੱਥੇ ਅੱਜ ਦਾ ਸਟੇ ਹੁੰਦਾ। ਬਾਕੀ ਅੱਜ ਦਾ ਦਿਨ ਥਕਾਵਟ ਬਹੁਤ ਜ਼ਿਆਦਾ ਹੋ ਚੁੱਕੀ ਆ। ਕੱਲ੍ਹ ਚਲੋ ਆਪਣਾ ਵੀਰ ਨੇ ਇੱਕ ਨੇ ਸਟੇ ਕਰਾਤਾ ਸੀਗਾ ਲਖਨਊ ਸ਼ਹਿਰ ਵਿੱਚ ਹੀ। ਹੁਣ ਦੇਖੋ ਹਾਈਵੇ ਆ। ਬਾਕੀ ਹੱਲੇ ਇੱਥੇ ਲਾਈਟਾਂ ਜਿੱਥੋਂ ਤੱਕ ਉੱਥੋਂ ਤੱਕ ਆਪਾਂ ਸਕੇਟਿੰਗ ਕਰਾਂਗੇ। ਬਾਕੀ ਅੱਗੇ ਜਾ ਕੇ ਰਿਮੂਵ ਕਰਕੇ ਪੈਦਲ ਚੱਲਾਂਗੇ। ਮੇਰਾ ਵੀਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੱਕ ਫੋਲੋ ਕਰਕੇ ਆਪਦੇ ਭਰਾ ਨੂੰ ਸਪੋਰਟ ਕਰਿਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।